ਜਿਵੇਂ ਕਿ ਆਪਾਂ ਅਕਸਰ ਸੁਖਮਨੀ ਸਾਹਿਬ ਜੀ ਦੀ ਪੰਕਤੀ ਪੜ੍ਹਦੇ ਹੁੰਨੇ ਆ ਸੁਖਮਨੀ ਸੁਖ ਅਮ੍ਰਿਤ ਪ੍ਰਭ ਨਾਮ ਭਗਤ ਜਨਾਕੈ ਮਨ ਵਿਸਰਾਮ ਵਾਹਿਗੁਰੂ ਪਰਮੇਸ਼ਰ ਦਾ ਨਾਮ ਸੁੱਖਾਂ ਦੀ ਮਣੀ ਹੈ ਗੁਰਬਾਣੀ ਸੁਖ ਦੇਣ ਵਾਲੀ ਹੈ ਪਰ ਇਸ ਦਾ ਵਾਸ ਕਿੱਥੇ ਹੁੰਦਾ ਹੈ ਭਗਤ ਜਨਾਕੈ ਮਨ ਵਿਸਰਾਮ ਇਸ ਦਾ ਟਿਕਾਣਾ ਭਗਤਾਂ ਦੇ ਹਿਰਦੇ ਵਿੱਚ ਹੈ ਜਿਹੜੇ ਇਹਨੂੰ ਕਦੇ ਵਿਸਾਰਦੇ ਨਹੀਂ ਜਿਹੜੇ ਰੱਬ ਨੂੰ ਕਦੇ ਭੁੱਲਦੇ ਨਹੀਂ ਸੁਖਮੀ ਸਾਹਿਬ ਜੀ ਦੀ ਬਾਣੀ ਵਿੱਚ ਇੰਨੀ ਸ਼ਕਤੀ ਆ ਬਾਬਾ ਅਨੰਤ ਸਿੰਘ ਜੀ ਦਾ ਬਚਨ ਆ ਕਿ ਸਾਡੇ ਕਰਮ ਵੀ ਬਦਲ ਸਕਦੀ ਆ ਜਿਹੜੀ ਦਾਤ ਸਾਡੇ ਕਰਮਾਂ ਵਿੱਚ ਨਹੀਂ ਵੀ ਲਿਖੀ ਨਾ ਉਹ ਵੀ ਸਾਨੂੰ ਮਿਲ ਜਾਂਦੀ ਆ ਇੰਨੀ ਮਹਾਨ ਦਾ ਇਸ ਬਾਣੀ ਦੀ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਤਾਂ ਤਰਸ ਕੀਤਾ ਤੇ ਇਸ ਬਾਣੀ ਨੂੰ ਸਾਡੀ ਝੋਲੀ ਵਿੱਚ ਪਾਤਾ ਪੂਰੀ ਬਾਣੀ ਪੜ ਲਈਏ ਵਿਚਾਰ ਕਰ ਲਈਏ ਬਹੁਤ ਕਿਸਮਤ ਵਾਲੀ ਗੱਲ ਹੈ ਜੀ ਆਪਣੇ ਲਈ ਪਰ ਇਹ ਬਾਣੀ ਦਾ ਇੱਕ ਇੱਕ ਅੱਖਰ ਬੜਾ ਹੀ ਕੀਮਤੀ ਆ ਇੱਕ ਕਥਾ ਹੈ ਜੀ ਕਿਸੇ ਦੇ ਘਰ ਜਦੋਂ ਮਹਾਪੁਰਖਾਂ ਨੇ ਦੱਸਿਆ ਕਿ ਇੱਕ ਵਾਰ ਇੱਕ ਪਿੰਗਲਾ ਲੜਕਾ ਪੈਦਾ ਹੋ ਗਿਆ ਸੋ ਜੀ ਜਿਹੜਾ ਉਹ ਲੜਕਾ ਸੀਗਾ ਪਿੰਗਲਾ ਹੋਣ ਕਰਕੇ ਸੋ ਉਹ ਆਪਣੇ ਕੋਈ ਵੀ ਹਨਾ ਕੰਮ ਕਰ ਤੁਹਾਨੂੰ ਪਤਾ ਪਿੰਗਲਾ ਇੱਕ ਪਰਸਨ ਜਿਹੜਾ ਹੁੰਦਾ ਉਹ ਆਪਣੇ ਕੰਮਕਾਰ ਖੁਦ ਨਹੀਂ ਕਰ ਸਕਦਾ ਉਹ ਡਿਪੈਂਡ ਹੁੰਦਾ ਹੈ ਦੂਸਰੇ ਤੇ ਹਨਾ ਸੋ ਉਹਦੇ ਘਰ ਦੇ ਉਹਦੇ ਸਾਰੇ ਹਨਾ ਜੋ ਵੀ ਕੰਮ ਵਗੈਰਾ ਸੀਗਾ ਸੀਗੇ ਉਸ ਪਿੰਗਲੇ ਲੜਕੇ ਦੇ ਤੇ ਸਾਰੇ ਜੀ ਉਹੀ ਕਰਦੇ ਸੀਗੇ ਤੇ ਇਦਾਂ ਹੀ ਜੀ ਕੀ ਹੁੰਦਾ ਇੱਕ ਦਿਨ ਉਹਨਾਂ ਦੇ ਘਰ ਰਿਸ਼ਤੇਦਾਰ ਆਏ ਹੁੰਦੇ ਨੇ ਤੇ ਲੜਕੇ ਦੀ ਜਿਹੜੀ ਉਮਰ ਆ ਉਹ 10-12 ਸਾਲ ਦੀ ਹੋ ਚੁੱਕੀ ਹੁੰਦੀ ਆ ਤੇਜੀ ਚਲੋ ਇਹਦੀ ਘਰ ਦੀ ਗੱਲ ਕਰਦੇ ਨੇ ਉਹਨਾਂ ਦੇ ਨਾਲ ਤੇ ਰਿਸ਼ਤੇਦਾਰ ਕਹਿੰਦੇ ਨੇ ਕਿ ਬਹੁਤ ਹੀ ਔਖਾ ਵਾ ਇਦਾਂ ਹਨਾ ਤੁਹਾਨੂੰ ਕਿ ਇਹ ਪਿੰਗਲਾ ਜਿਵੇਂ ਤੁਸੀਂ ਇੱਕ ਬੰਨੋ ਗਿਰੀ ਹੋਈ ਪਈ ਆ ਤੁਹਾਨੂੰ ਤੇ ਤੁਹਾਨੂੰ ਬਹੁਤ ਔਖਾ ਇਦਾਂ ਇਸ ਬੱਚੇ ਦੇ ਨਾਲ ਤੇ ਇਦਾਂ ਫਿਰ ਜੀ ਉਹਦੇ ਘਰ ਦੇ ਰਿਪਲਾਈ ਦਿੰਦੇ ਨੇ ਕਹਿੰਦੇ ਹਾਂਜੀ ਸਾਡਾ ਆਉਣਾ ਜਾਣਾ ਵੀ ਔਖਾ ਹੋ ਜਾਂਦਾ ਕਿਤੇ ਕਿ ਸਾਨੂੰ ਸਾਰੇ ਇਹਦੇ ਕੰਮ ਸਾਨੂੰ ਕਰਨੇ ਪੈਂਦੇ ਨੇ ਕੀ ਯਾਨੀ ਬਹੁਤ ਹੀ ਯਾਨੀ ਮੁਸ਼ਕਿਲ ਹੋ ਜਾਂਦੀ ਆ ਕਿ ਇਹ ਸਾਰੇ ਕੰਮਾਂ ਤੇ ਸਾਡੇ ਤੇ ਡਿਪੈਂਡ ਆ ਤੇ ਅਸੀਂ ਹੀ ਇਹਦੇ ਕੰਮ ਕਰਦੇ ਆ ਸੋ ਜਿਹੜਾ ਉਹ ਲੜਕਾ ਹੁੰਦਾ ਜੀ ਉਹ ਸਾਰੀ ਗੱਲ ਸੁਣਦਾ ਹੁੰਦਾ ਤੇ ਜਿਹੜਾ ਪਿੰਗਲਾ ਲੜਕਾ ਹੁੰਦਾ ਉਹ ਥੋੜਾ ਅਧਿਆਤਮਿਕ ਵਿਚਾਰਾਂ ਵਾਲਾ ਹੁੰਦਾ ਆ ਜੀ ਤੇ ਉਹ ਉਹਨਾਂ ਨੂੰ ਜਵਾਬ ਦਿੰਦਾ ਆ ਜੀ ਆਪਣੇ ਘਰਦਿਆਂ ਨੂੰ ਕਿ ਤੁਸੀਂ ਕੌਣ ਹੋ ਨਿਓ ਮੇਰੇ ਕੰਮ ਕਰਨ ਵਾਲੇ ਕਿ ਪਰਮਾਤਮਾ ਹੀ ਆ ਜੋ ਮੇਰੇ ਸਾਰੇ ਕੰਮ ਕਰਦਾ ਆ ਕਿ ਕੋਈ ਵੀ ਕੋਈ ਵੀ ਕਿਸੇ ਦਾ ਕੰਮ ਨਹੀਂ ਕਰ ਸਕਦਾ ਕਿ ਪਰਮਾਤਮਾ ਹੀ ਆ ਜੋ ਵੀ ਕੁਝ ਕਰਦਾ ਆ ਸੋ ਜੀ ਇਹ ਗੱਲ ਸੁਣ ਕੇ ਨਾ ਜਿਹੜੇ ਘਰ ਦੇ ਆ ਥੋੜੇ ਹੋਮੇ ਚ ਆ ਜਾਂਦੇ ਨੇ ਤੇ ਉਹ ਕਾਫੀ ਯਾਨੀ ਇਸ ਗੱਲ ਨੂੰ ਹਨਾ ਥੋੜੀ ਗੁੱਸੇ ਹੁੰਦੇ ਨੇ ਕਿ ਐਦਾਂ ਤੂੰ ਕਿਵੇਂ ਕਹਿ ਸਕਦਾ ਕੀ ਅਸੀਂ ਸਾਰਾ ਦਿਨ ਤਾਂ ਤੇਰੀ ਅੱਗੇ ਪਿੱਛੇ ਫਿਰਦੇ ਆਂ ਕਿ ਅਸੀਂ ਤੇਰੇ ਕੰਮ ਕਰਦੇ ਆਂ ਕਿ ਅਸੀਂ ਕਿਤੇ ਆਪਣੇ ਕੰਮ ਵੀ ਛੱਡ ਦਿੰਨੇ ਆਂ ਤੇਰੇ ਕੰਮਾਂ ਲਈ ਤੇ ਉਪਰੋਂ ਤੂੰ ਕਹਿੰਨਾ ਅਸੀਂ ਤੇਰੇ ਕੰਮ ਨਹੀਂ ਕਰਦੇ ਪਰਮਾਤਮਾ ਤੇਰੇ ਕੰਮ ਕਰਦਾ ਸੋ ਜੀ ਫਿਰ ਕੀ ਹੁੰਦਾ ਵਾ ਜਿਹੜੇ ਉਹ ਕਰਦੇ ਹੁੰਦੇ ਆ ਉਹ ਈਲਖਾ ਜਾ ਕੇ ਗੁੱਸੇ ਜਾ ਕੇ ਹਉਮੇ ਜਾ ਕੇ ਉਸ ਨੂੰ ਇੱਕ ਜੰਗਲ 'ਚ ਛੱਡ ਆਉਂਦੇ ਆ ਤੇ ਜੰਗਲ ਜਰੂ ਛੱਡ ਕੇ ਆਉਂਦੇ ਨੇ ਤੇ ਉਸ ਨੂੰ ਕਹਿੰਦੇ ਆ ਕਿ ਹੁਣ ਦੇਖਦੇ ਆਂ ਕਿ ਕਿਹੜਾ ਪਰਮਾਤਮਾ ਤੈਨੂੰ ਸਾਹਮਦਾ ਜਿਹੜੇ ਉਹ ਘਰ ਦੇ ਹੁੰਦੇ ਆ ਨਾ ਉਹਦੇ ਤੁਹਾਡੇ ਨਾਸਤਿਕ ਵਿਚਾਰਾਂ ਵਾਲੇ ਹੁੰਦੇ ਆ ਤੇ ਜਿਹੜਾ ਉਹ ਲੜਕਾ ਹੁੰਦਾ ਜੀ ਉਹ ਥੋੜਾ ਜਿਵੇਂ ਅਧਿਆਤਮਿਕ ਪ੍ਰਭੂ ਨੂੰ ਬਹੁਤ ਮੰਨਦਾ ਸੋ ਜੀ ਲਾਲੋ ਪਿਛਲੇ ਜਨਮ ਦਾ ਜਿਵੇਂ ਕੋਈ ਹਨਾ ਉਹਦਾ ਚਲੋ ਹੋਊਗੀ ਵਿਚਾਰੇ ਦੇ ਕੋਈ ਕਰਮ ਤੇ ਉਹ ਇਸ ਜਨਮ ਚ ਪਿੰਗਲਾ ਪਰ ਜਿਹੜੀ ਉਹਦੀ ਰੁਚੀ ਹੁੰਦੀ ਆ ਉਹ ਯਾਨੀ ਪ੍ਰਭੂ ਵੱਲ ਹੁੰਦੀ ਆ ਪਰ ਜਿਹੜੇ ਘਰ ਦੇ ਉਸ ਤੋਂ ਉਲਟ ਹੁੰਦੇ ਨੇ ਤੇ ਉਹੋ ਜੀ ਉਸ ਦੀ ਗੱਲ ਸੁਣ ਕੇ ਉਸ ਨੂੰ ਜੰਗਲ 'ਚ ਛੱਡੇ ਆਉਂਦੇ ਨੇ ਤੇ ਉਹ ਵੀ ਇਸ ਗੱਲ ਦਾ ਕੋਈ ਯਾਨੀ ਗੁੱਸਾ ਨਹੀਂ ਕਰਦਾ ਕਿ ਮੈਨੂੰ ਇਹ ਜੰਗਲ 'ਚ ਛੱਡ ਗਏ ਕਿਉਂਕਿ ਉਸ ਨੂੰ ਆਪਣੇ ਪਰਮਾਤਮਾ ਤੇ ਬਹੁਤ ਵਿਸ਼ਵਾਸ ਹੁੰਦਾ ਆ ਤੇ ਉਹ ਸੋਚਦਾ ਜੀ ਕੋਈ ਗੱਲ ਨਹੀਂ ਪਰਮਾਤਮਾ ਦੇ ਭਾਣੇ 'ਚ ਰਹਿਣਾ ਜਿਹੜਾ ਮਰਜੀ ਜਿਹੜੇ ਮਰਜੀ ਹਾਲਾਤ ਹੋਣ ਤੇ ਉਹ ਸੋਚਦਾ ਕਿ ਪਰਮਾਤਮਾ ਨੇ ਅਜ ਤੱਕ ਮੈਨੂੰ ਸਾਂਭਿਆ ਤੇ ਇੱਥੇ ਵੀ ਉਹੀ ਸਾਂਭੂਗਾ ਸੋ ਜੀ ਉਹ ਕੀ ਕਰਦਾ ਵਾ ਉਹ ਬੈਠ ਕੇ ਪ੍ਰਭੂ ਦੀ ਭਗਤੀ ਚ ਲੀਨ ਹੋ ਜਾਂਦਾ ਹੈ ਆ ਪਰਮਾਤਮਾ ਦੀ ਭਗਤੀ ਕਰਨ ਬੈਠ ਜਾਂਦਾ ਜੀ ਇੱਕ ਦਰਖਤ ਦੇ ਲਾਗੇ ਸੋ ਕੀ ਹੁੰਦਾ ਜੀ ਇੱਕ ਦਿਨ ਉਥੋਂ ਇੱਕ ਦੇਵਤਾ ਲੰਘ ਰਹੇ ਹੁੰਦੇ ਆ ਦੇਵਤਾ ਦੇ ਰੂਪ ਦਾ ਇੱਕ ਇਨਸਾਨ ਹੁੰਦਾ ਉਹ ਲੰਘ ਰਿਆ ਹੁੰਦਾ ਤੇ ਉਹ ਪਿੰਗਲੇ ਲੜਕੇ ਨੂੰ ਜਦੋਂ ਦੇਖਦਾ ਭਗਤੀ ਕਰਦਾ ਤੇ ਬਹੁਤ ਪਰਸਾਨ ਹੁੰਦਾ ਜੀ ਦੇਖ ਕੇ ਤੇ ਜਿਹੜਾ ਉਹ ਦੇਵਤਾ ਹੁੰਦਾ ਉਸ ਲੜਕੇ ਨੂੰ ਕਹਿੰਦਾ ਆ ਜਿਹੜਾ ਪਿੰਗਲਾ ਹੁੰਦਾ ਕਿ ਮੈਂ ਤੇਰੇ ਤੋਂ ਬਹੁਤ ਪਸੰਨ ਆ ਤੇ ਮੈਂ ਤੈਨੂੰ ਕੁਝ ਦੇਣਾ ਚਾਹੁੰਨਾ ਆ ਤੇ ਜੀ ਪਿੰਗਲਾ ਲੜਕਾ ਉਹਨਾਂ ਨੂੰ ਫਿਰ ਕੁਐਸਚਨ ਪੁੱਛਦਾ ਆ ਕਿ ਤੁਸੀਂ ਮੈਨੂੰ ਕੀ ਦੇਣਾ ਚਾਹੁੰਦੇ ਹੋ ਤੁਸੀਂ ਮੈਨੂੰ ਆਪਣੇ ਵੱਲੋਂ ਕੁਝ ਦਉਗੇ ਜਾਂ ਮੇਰੇ ਕਰਮਾ ਚੋਂ ਮੈਨੂੰ ਦਉਗੇ ਤੇ ਜਿਹੜਾ ਦੇਵਦੂਤ ਹੁੰਦਾ ਜੀ ਉਹ ਜਵਾਬ ਦਿੰਦਾ ਆ ਕਿ ਮੈਂ ਕੌਣ ਹੁੰਨਾ ਤੁਹਾਨੂੰ ਕੁਝ ਦੇਣ ਵਾਲਾ ਕਿ ਮੈਂ ਤੁਹਾਨੂੰ ਆਪਣੇ ਵੱਲੋਂ ਤਾਂ ਕੁਝ ਨਹੀਂ ਦੇ ਸਕਦਾ ਕਿ ਮੈਂ ਤੁਹਾਨੂੰ ਤੁਹਾਡੇ ਕਰਮਾਂ ਚੋਂ ਹੀ ਦੇ ਸਕਦਾ ਕੁਝ ਤੇ ਫਿਰ ਜੀ ਜਿਹੜਾ ਪਿੰਗਲਾ ਲੜਕਾ ਹੁੰਦਾ ਆ ਉਹ ਕਹਿੰਦਾ ਆ ਜੀ ਕਿ ਮੈਨੂੰ ਤੁਸੀਂ ਜੇ ਮੇਰੇ ਕਰਮਾਂ ਚੋਂ ਹੀ ਦੇਣਾ ਫਿਰ ਕੀ ਫਾਇਦਾ ਕਿਉਂਕਿ ਜੇ ਮੇਰੇ ਜੋ ਮੇਰੇ ਕਰਮਾਂ ਚ ਲਿਖਿਆ ਉਹ ਤਾਂ ਮੈਨੂੰ ਮੇਲੇ ਜਾਣਾ ਟਾਈਮ ਆਉਣ ਤੇ ਤੁਸੀਂ ਮੈਨੂੰ ਕੁਝ ਇਦਾਂ ਦਾ ਦੋ ਜੋ ਮੇਰੇ ਕਰਮਾਂ ਚ ਨਹੀਂ ਆ ਤੇ ਮੇਰੇ ਲਈ ਵਧੀਆ ਵੀ ਹੋਵੇ ਤੁਸੀਂ ਆਪਣੇ ਵੱਲੋਂ ਕੁਝ ਦੋ ਮੈਨੂੰ ਤੇ ਜੋ ਮੇਰੇ ਕਰਮਾ ਚਾਹੋ ਤਾਂ ਮੈਨੂੰ ਪ੍ਰਮਾਤਮਾ ਨੇ ਦੇ ਹੀ ਦੇਣਾ ਤੇ ਜੀ ਜਿਹੜਾ ਦੇਵਦੂਤ ਹੁੰਦੇ ਆ ਉਹ ਉਹਨਾਂ ਨੂੰ ਕਹਿੰਦੇ ਨੇ ਵਾਹਿਗੁਰੂ ਜੀ ਹੀ ਨੇ ਕਿ ਜੋ ਬੰਦੇ ਨੂੰ ਉਹਨਾਂ ਦੇ ਜੋ ਕਰਮਾ ਵਿੱਚ ਨਹੀਂ ਵੀ ਲਿਖਿਆ ਹੁੰਦਾ ਉਹ ਦੇ ਸਕਦੇ ਨਹੀਂ ਜਦੋਂ ਆਪਾਂ ਬਾਣੀ ਪੜ੍ਹਦੇ ਆ ਪਾਠ ਕਰਦੇ ਆ ਉਹਨਾਂ ਦਾ ਭਜਨ ਸਿਮਰਨ ਕਰਦੇ ਆ ਸੋ ਇੱਕ ਵਾਹਿਗੁਰੂ ਜੀ ਹੀ ਨੇ ਕਿ ਜੋ ਬੰਦੇ ਨੂੰ ਉਹ ਵੀ ਦੇ ਸਕਦੇ ਆ ਜੋ ਦੇ ਕਰਮਾ ਚ ਨਹੀਂ ਲਿਖਿਆ ਹੁੰਦਾ ਸੋ ਦੇਵਦੂਤ ਉਹਨਾਂ ਨੂੰ ਕਹਿ ਕੇ ਜਾਂਦੇ ਨੇ ਕਿ ਤੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਪੜਿਆ ਕਰ ਸੋ ਜਿਸ ਕਰਕੇ ਵਾਹਿਗੁਰੂ ਜੀ ਤੁਹਾਨੂੰ ਉਹ ਵੀ ਦੇ ਦੇਣਗੇ ਜੋ ਤੁਹਾਡੇ ਕਰਮਾ ਚ ਨਹੀਂ ਲਿਖਿਆ ਸੋ ਜੀ ਉਹ ਕੀ ਕਰਦੇ ਨੇ ਉਹ ਦੇਵਦੂਤ ਉਹਨਾਂ ਨੂੰ ਸੁਖਮਨੀ ਸਾਹਿਬ ਜੀ ਦੀ ਪੰਕਤੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਪਗਜ ਨਾ ਕਹਿ ਮਨ ਬਿਸਰਾਮ ਤੇ ਕਹਿੰਦੇ ਨੇ ਕਿ ਤੁਸੀਂ ਇਹ ਜਿਹੜੀ ਪੰਕਤੀ ਦਾ ਪਾਠ ਕਰਿਆ ਕਰੋ ਇਹਨੂੰ ਇਹਦਾ ਜਾਪ ਕਰਿਆ ਕਰੋ ਕਿ ਇਸ ਪੰਕਤੀ ਦੇ ਜਾਪ ਦੇ ਵਿੱਚ ਇੰਨੀ ਕਿ ਸ਼ਕਤੀ ਆ ਕਿ ਤੁਸੀਂ ਜਦੋਂ ਇਸ ਦਾ ਜਾਪ ਕਰੋਗੇ ਨਾ ਕਿ ਤੁਹਾਨੂੰ ਉਹ ਸਾਰਾ ਕੁਝ ਮਿਲੂਗਾ ਜੋ ਤੁਹਾਡੇ ਕਰਮਾਂ 'ਚ ਵੀ ਨਹੀਂ ਲਿਖਿਆ ਪਰਮਾਤਮਾ ਨੇ ਸੋ ਜੀ ਦੇਵਤਾ ਇਦਾਂ ਕਹਿ ਕੇ ਆਸ਼ੀਰਵਾਦ ਦੇ ਕੇ ਪਿੰਗਲੇ ਲੜਕੇ ਨੂੰ ਉੱਥੋਂ ਚਲੇ ਜਾਂਦੇ ਨੇ ਤੇ ਫਿਰ ਜੀ ਪਿੰਗਲਾ ਲੜਕਾ ਸਵੇਰ ਸ਼ਾਮ ਹਰ ਵੇਲੇ ਜੀ ਉਹੀ ਜਿਹੜੀ ਪੰਕਤੀ ਦਾ ਜਾਪ ਕਰਦਾ ਆ ਸੁਖਮਣੀ ਸੁਖਮਨੀਤ ਪ੍ਰਭ ਨਾਮ ਪਗਜ ਨਾ ਕਹਿ ਮਨ ਬਿਸਰਾ ਸੋ ਜੀ ਜਦੋਂ ਜਾਪ ਕਰਦਾ ਕਰਦਾ ਇਹ ਦਿ ਮਹੀਨੇ ਬੀਤ ਜਾਂਦੇ ਨੇ ਸੋ ਜੀ ਫਿਰ ਕੀ ਹੁੰਦਾ ਆ ਕਿ ਇੰਨੀ ਯਾਨੀ ਕਿਰਪਾ ਹੁੰਦੀ ਆ ਗੁਰੂ ਅਰਜਨ ਦੇਵ ਜੀ ਦੀ ਤੇ ਤੁਸੀਂ ਦੇਖਿਓ ਜੀ ਉਹਦੇ ਜਿਹੜੇ ਘਰ ਦੇ ਆ ਉਹਨਾਂ ਨੂੰ ਵਾਪਸ ਲੈਣ ਆਉਂਦੇ ਨੇ ਜਿਹੜੇ ਉਹ ਜਿਹੜਾ ਉਹ ਲੜਕਾ ਹੁੰਦਾ ਪਿੰਗਲਾ ਉਹ ਗੁਰਮੁਖ ਬਣ ਜਾਂਦਾ ਆ ਗੁਰਮੁਖ ਬਣ ਜਾਂਦਾ ਸੋ ਜਿਹੜੇ ਲੋਕ ਹੁੰਦੇ ਆ ਉਹਦੀ ਸੇਵਾ ਦੇ ਵਿੱਚ ਆਉਣ ਲੱਗ ਜਾਂਦੇ ਆ ਤੇ ਉਹ ਦਿਨ ਜਦੋਂ ਘਰ ਦੇ ਨੂੰ ਪਤਾ ਲੱਗਦਾ ਉਹ ਵੀ ਉਹਨੂੰ ਵਾਪਸ ਘਰ ਲੈ ਜਾਂਦੇ ਆਪਣੀ ਗਲਤੀ ਮੰਨਦੇ ਨੇ ਸੋ ਜੀ ਉਹਦੀ ਬਹੁਤ ਸੇਵਾ ਹੁੰਦੀ ਆ ਤੇ ਬਹੁਤ ਯਾਨੀ ਉਹਦਾ ਆਦਰ ਸਤਕਾਰ ਉਹਦੇ ਜਿਹੜਾ ਉਹਦਾ ਪਿੰਡ ਹੁੰਦਾ ਵਾ ਉੱਤੇ ਜਿਹੜਾ ਉਹਦੇ ਪਿੰਡ ਚ ਉਹਦਾ ਆਦਰ ਸਤਕਾਰ ਬਹੁਤ ਹੀ ਵੱਧ ਜਾਂਦਾ ਹੈ ਜੀ ਸਾਰੇ ਹਮੇਸ਼ਾ ਉਸ ਲੜਕੇ ਦੀ ਸੇਵਾ ਚ ਹਾਜ਼ਰ ਰਹਿੰਦੇ ਨੇ ਉਹਦਾ ਬਹੁਤ ਮਾਨ ਸਤਕਾਰ ਹੁੰਦਾ ਤੇ ਇਦਾਂ ਹੀ ਆ ਜੀ ਜਿਹੜੀ ਸੁਖਮਣੀ ਸੁਖ ਅਮ੍ਰਿਤ ਪ੍ਰਬਨਾਮ ਭਗਤ ਜਨਾ ਕੇ ਮਨ ਵਿਸਰਾਮ ਤੁਸੀਂ ਸੋਚੋ ਜੇ ਇੱਕ ਪੰਕਤੀ ਦੇ ਵਿੱਚ ਇੰਨੀ ਸ਼ਕਤੀ ਆ ਕਿ ਜਦੋਂ ਆਪਾਂ ਸੰਪੂਰਨ ਸੁਖਮਣੀ ਸਾਹਿਬ ਜੀ ਦਾ ਪਾਠ ਕਰਾਂਗੇ ਤੇ ਫਿਰ ਵਾਹਿਗੁਰੂ ਜੀ ਆਪਾਂ ਨੂੰ ਕਿਹੜੀਆਂ-ਕਿਹੜੀਆਂ ਦਾਤਾਂ ਦੇ ਸਕਦੇ ਆ ਆਪਾਂ ਆਪਣੇ ਸੁਪਨੇ 'ਚ ਵੀ ਸੋਚ ਨਹੀਂ ਸਕਦੇ ਤੇ ਮੈਂ ਤੁਹਾਨੂੰ ਅਕਸਰ ਇਹ ਵੀ ਕਹਿਨੀ ਹੁੰਦੀ ਆ ਹਮੇਸ਼ਾ ਵੀ ਕਿ ਤੁਸੀਂ ਸੁਖਮਣੀ ਸਾਹਿਬ ਜੀ ਦਾ ਪਾਠ ਕਰਿਆ ਕਰੋ ਇੱਕ ਪਾਠ ਡੇਲੀ ਕਰਿਆ ਕਰੋ ਨਿਤਨੇਮ ਟਾਈਮ ਜੇ ਨਹੀਂ ਟਾਈਮ ਲੱਗਦਾ ਦਿਨ ਦੇ ਵਿੱਚ ਕਰ ਲਿਆ ਕਰੋ ਜਿਹੜੀਆਂ ਮੇਰੀਆਂ ਭੈਣਾਂ ਘਰੇ ਹੁੰਦੀਆਂ ਵਾ ਤੁਸੀਂ ਘਰ ਬੈਠ ਕੇ ਜਦੋਂ ਫ੍ਰੀ ਹੁੰਨੇ ਆ ਕੰਮਕਾਰ ਤੋਂ ਤੇ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ ਇੱਕ ਘੰਟਾ ਲੱਗਦਾ ਆ ਪਰ ਇੱਕ ਉਹ ਇੱਕ ਘੰਟੇ ਨੇ ਮੈਨੂੰ ਮੈਂ ਤੁਹਾਨੂੰ ਸ਼ੋਰ ਹੋ ਕੇ ਕਹਿੰਨੀ ਆ ਇੱਕ ਘੰਟਾ ਦਿੱਤਾ ਹੋਇਆ ਪਰਮਾਤਮਾ ਨੇ ਤੁਹਾਡੀ ਲਾਇਕ ਦੇ ਕਿੰਨੇ ਕ ਕਿੰਨਾ ਕ ਯਾਨੀ ਪਤਾ ਨਹੀਂ ਕਿੰਨੇ ਕ ਘੰਟੇ ਸਵਾਰ ਦੇਣੀਆਂ ਜੇ ਇੱਕ ਘੰਟਾ ਤੁਸੀਂ ਉਹਨਾਂ ਨੂੰ ਦਿੰਨੇ ਹੋ ਸੋ ਪਤਾ ਨਹੀਂ ਵਾਈ ਗੁਰੂ ਜੀ ਨੇ ਕਿੰਨਾ ਕੁ ਵਧੀਆ ਟਾਈਮ ਲੈ ਕੇ ਆਉਣਾ ਤੁਹਾਡੀ ਫੈਮਿਲੀ ਲਈ ਸੋ ਸੁਪਣੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ ਕਹਿਣ ਦਾ ਭਾਵੇਂ ਆ ਕਿ ਸੁਪਣੀ ਸਾਹਿਬ ਜੀ ਦੀ ਜੋ ਬਾਣੀ ਆ ਯਾਨੀ ਇਹ ਮੱਤੇ ਦੇ ਲੇਖ ਬਦਲ ਦਿੰਦੀ ਆ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਗੁਰੂ ਦੇ ਜਿਹੜੇ ਸਿੱਖ ਹੁੰਦੇ ਆ ਨਾ ਉਹਨਾਂ ਦੀਆਂ ਜਿਹੜੀਆਂ ਰੇਖਾਵਾਂ ਹਰ ਤਾਂ ਜਾਂ ਮੱਥੇ ਤੇ ਨਹੀਂ ਹੁੰਦੀਆਂ ਉਹ ਪਰਮਾਤਮਾ ਉਹ ਵਾਹਿਗੁਰੂ ਜੀ ਦੇ ਹੱਥ ਚ ਹੁੰਦੀਆਂ ਵਾ ਜਿਹੜੇ ਸਿੱਖ ਹੁੰਦੇ ਆ ਉਹਨਾਂ ਦੇ ਪਿਆਰੇ ਹੁੰਦੇ ਨੇ ਤਾਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੂੰ ਜਿੰਨਾ ਵੀ ਧਨ ਕਹੀਏ ਥੋੜਾ ਆ ਇੰਨੀ ਬਖਸ਼ੀਸ਼ ਭਰੀ ਆ ਉਹਨਾਂ ਦੀ ਬਾਣੀ ਸੁਖਮਨੀ ਸਾਹਿਬ ਚ ਜੋ ਦਾਤ ਕਰਮਾਂ ਵਿੱਚ ਨਹੀਂ ਵੀ ਲਿਖੀ ਉਹ ਵੀ ਪ੍ਰਾਪਤ ਹੋ ਜਾਂਦੀ ਆ ਪਰ ਲੋੜਾ ਭਰੋਸੇ ਨਾਲ ਸਦਕ ਨਾਲ ਸੁਖਮਨੀ ਸਾਹਿਬ ਜੀ ਦਾ ਲੜਫੜਨ ਦੀ ਸੋ ਇਹ ਸੀਗੀ ਜੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਬਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਆਨ ਵਾਲੀਆਂ ਵੀਡੀਓਜ਼ নোਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਤਦ ਤੱਕ ਦੇ ਲਈ ਸਤ ਸਪ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਉਂਦੇ ਰਹੋ ਹੱਸਦੇ ਰਹੋ ਵਸਦੇ ਰਹੋ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖਣ ਜੀ ਤੇ ਜਾਣ ਤੋਂ ਪਹਿਲਾਂ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਓਕੇ ਜੀ ਤਾਂ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਸਤਿ ਸ਼੍ਰੀ ਅਕਾਲ ਜੀ